ਕੀ ਕਹਿਣਾ ਉਹਨਾਂ ਦਾ? ਕਿਉਂਕਿ ਬਹੁਤ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ।
ਦੇਖੋ, ਇਹ ਬਹੁਤ ਵੱਡਾ ਹੀਨੀਅਸ ਕ੍ਰਾਈਮ ਹੈ। ਇਹਨੂੰ ਟਰੇਸ ਕਰਨ ਵਾਸਤੇ ਵੀ, ਇਹਦਾ ਪਤਾ ਲਾਉਣ ਵਾਸਤੇ ਵੀ ਸਰਕਾਰ ਨੇ ਅਣਗਹਿਲੀ ਦਿਖਾਈ ਹੈ। ਪੁਲਿਸ ਐਡਮਿਨਿਸਟ੍ਰੇਸ਼ਨ ਨੇ ਅਣਗਹਿਲੀ ਦਿਖਾਈ ਹੈ। 4 ਵਜੇ ਦੀ ਘਟਨਾ, ਰਾਤ 11 ਵਜੇ ਤੱਕ ਇਹਨਾਂ ਨੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ। ਫਿਰ ਜਿਹੜੀ ਪੁਲਿਸ ਟੀਮ ਇੱਥੇ ਆਈ, ਜਿਹਨੂੰ ਦੱਸਿਆ ਗਿਆ ਕਿ ਸਾਨੂੰ ਇੱਥੇ ਸ਼ੱਕ ਹੈਗਾ, ਇਹ ਉਹਦੇ ਘਰ ਬਹਿ ਕੇ ਉਹਨੂੰ ਮਿਲ ਕੇ ਚਲੇ ਗਏ। ਕਿਉਂ ਕਿ ਚਲੇ ਗਏ, ਇਹਦੇ ਕਿਸੇ ਕੋਲ ਕੋਈ ਜਵਾਬ ਨਹੀਂ ਹੈਗਾ। ਤੀਜੀ ਗੱਲ ਇਹ ਹੈ ਕਿ ਜਿਹੜੇ ਸੀਨੀਅਰ ਅਫਸਰ ਹੈ, ਇੱਕ ਲੜਕੀ ਦਾ ਰੇਪ ਹੋਣਾ, ਲੜਕੀ ਨਾਲ ਦਾ ਮਰਡਰ ਹੋਣਾ, ਇਹ ਇਮੀਡੀਏਟਲੀ ਅਟਰੈਕਟ ਕਰਦਾ ਕਿ ਸੀਨੀਅਰ ਅਫਸਰ ਇੱਥੇ ਪਹੁੰਚਣ। ਲੇਕਿਨ ਇਹ ਵੱਡੀ ਘਟਨਾ ਹੋਣ ਤੋਂ ਬਾਵਜੂਦ ਵੀ ਮੈਨੂੰ ਦੱਸਿਆ ਗਿਆ ਕਿ ਜਿਹੜੇ ਇੱਥੇ ਦੇ ਕਮਿਸ਼ਨਰ ਸਾਹਿਬ ਹੈ, ਇੱਕ ਲੇਡੀ ਹੈ, ਉਹ 72 ਘੰਟੇ ਬਾਅਦ ਇੱਥੇ ਪਹੁੰਚੀ। ਇਹ ਨਾਨ ਸੀਰੀਅਸਨੈਸ ਹੈਗੀ ਹੈ। ਹੁਣ ਗੱਲ ਇਹ ਹੈ ਕਿ ਦੋਸ਼ੀ ਇੱਕ ਨੂੰ ਤਾਂ ਫੜ ਲਿਆ, ਜਿਹੜੇ ਪੁਲਿਸ ਵਾਲੇ ਨੇ ਉਹਨਾਂ ਤੇ 311 ਕਿਉਂ ਨਹੀਂ ਲੱਗ ਸਕਦੀ? ਆਰਟੀਕਲ 311 ਇਸੇ ਕੰਮ ਲਈ ਹੁੰਦਾ ਨਾ ਕਿ ਜਿਹੜਾ ਬੰਦਾ ਆਪਣੀ ਨੌਕਰੀ 'ਚ ਕੁਤਾਹੀ ਕਰੇ, ਗਲਤ ਕਰੇ, ਉਹਨੂੰ ਡਿਸਮਿਸ ਕੀਤਾ ਜਾਵੇ। ਫਿਰ ਇਹ ਜਿਹੜੇ ਉਹਦੇ ਉੱਪਰਲੇ ਸੀਨੀਅਰ ਹੈ, ਜੇ ਉਹਨਾਂ ਨੂੰ 72 ਘੰਟੇ ਬਚਾਈ ਜਾਂਦੇ ਆ, ਤੇ ਮੈਂ ਸਮਝਦਾ ਉਹ ਵੀ ਬਰਾਬਰ ਦੇ ਭਾਗੀਦਾਰ ਹੈਗੇ ਆ। ਤੇ ਸਰਕਾਰ ਜਿਹੜੀ ਹੈ, ਉਹਦੇ ਇੱਥੇ ਲਾਅ ਐਂਡ ਆਰਡਰ the situation Punjab ਦੀ ਇੰਨੀ ਮਾੜੀ ਹੈ ਕਿ ਕੋਈ ਬੰਦਾ ਵੀ ਇੱਥੇ ਸੁਰੱਖਿਅਤ ਨਹੀਂ ਹੈਗਾ। ਜੇ ਘਰ 'ਚ ਧੀ ਸੁਰੱਖਿਅਤ ਨਹੀਂ, ਸਾਡੀ ਗਲੀ ਦੇ ਵਿੱਚ ਮਾਂ ਭੈਣ ਸੁਰੱਖਿਅਤ ਨਹੀਂ, ਫਿਰ ਇਹ ਐਡਮਿਨਿਸਟ੍ਰੇਸ਼ਨ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ they are ready to prevent crime, ਹਾਂਜੀ, ਡਿਟੈਕਟ ਕ੍ਰਾਈਮ ਐਂਡ ਜਿਹੜੀ ਹੈ ਨਾ ਪ੍ਰੋਸੀਕਿਊਟ ਪੀਪਲ। ਸੋ ਮੈਂ ਇਹ ਬੜੀ ਮੰਦਭਾਗੀ ਘਟਨਾ ਕੀਤੀ ਹੈ। ਮੈਂ ਇਹ ਮਸਲਾ, ਕਿਉਂਕਿ ਇਹ ਸ਼ਡਿਊਲਡ ਕਾਸਟ ਫੈਮਿਲੀ ਹੈਗੀ ਆ, ਮੈਂ ਸ਼ਡਿਊਲਡ ਕਾਸਟ ਕਮਿਸ਼ਨ ਨਾਲ ਵੀ ਗੱਲ ਕਰਾਂਗਾ ਨੈਸ਼ਨਲ ਲੈਵਲ ਤੇ, ਵੂਮਨ ਕਮਿਸ਼ਨ ਨਾਲ ਵੀ, ਨੈਸ਼ਨਲ ਵੂਮਨ ਕਮਿਸ਼ਨ ਨਾਲ ਵੀ ਗੱਲ ਕਰਾਂਗਾ ਔਰ ਪਰਿਵਾਰ ਨੂੰ ਕੰਪਨਸੇਸ਼ਨ ਦੇਣੀ ਬਣਦੀ ਹੈ। ਉਹ ਇਕੱਲੀ ਲੇਡੀ ਵਿਚਾਰੀ ਬੈਠੀ ਹੈ, ਅੱਧੀ ਤੋਂ ਜ਼ਿਆਦਾ ਬਿਮਾਰ ਹੈਗੀ, ਲੱਗਦੀ ਹੈ ਕਿ ਉਸੇ ਦੇ ਬੱਚੇ ਦੀ ਮੌਤ ਹੋ ਜਾਣੀ। ਉਹਦੇ ਨਾਲ ਸਰਕਾਰ ਨੇ, Punjab ਦੀ ਸਰਕਾਰ ਨੇ ਕੋਈ ਹਲੇ ਤੱਕ ਤਾਂ ਮੇਰੇ ਖਿਆਲ 96 ਘੰਟੇ ਹੋ ਗਏ, ਗੱਲਾਂ ਹੀ ਕੀਤੀਆਂ। ਕੋਈ ਕਿਸੇ ਕਿਸਮ ਦਾ ਕੋਈ ਕੰਪਨਸੇਸ਼ਨ, ਕੋਈ ਐਕਸਗ੍ਰੇਸ਼ੀਆ, ਕੋਈ ਲੱਗਦਾ ਜਿੱਥੇ ਕਿ ਦਿਲੋਂ ਨਾਲ ਆ ਕੇ ਖੜੇ ਹੋਣ, ਐਸੀ ਕੋਈ ਘਟਨਾ ਨਹੀਂ ਹੋਈ, ਐਸੀ ਕੋਈ ਐਕਟੀਵਿਟੀ, ਐਸਾ ਕੋਈ ਐਕਸ਼ਨ ਸਰਕਾਰ ਵੱਲੋਂ ਨਹੀਂ ਹੋਇਆ। ਮੈਂ ਸਿੰਪਲੀ ਇਸ ਪਰਿਵਾਰ ਨੂੰ ਮਿਲਣ ਆਇਆ ਸੀ।
ਇਹਦੇ ਦੁੱਖ ਵਿੱਚ ਸ਼ਰੀਕ ਹੈ। ਇਹਨੂੰ ਜੋ ਗਵਰਨਮੈਂਟ ਆਫ INDIA ਕਰ ਸਕਦੀ ਹੈ, ਅਸੀਂ ਆਪਣੇ ਕਮਿਸ਼ਨਾਂ ਦੇ ਰਾਹੀਂ ਇਹਦੇ ਤੇ ਕਾਰਵਾਈ ਕਰਾਉਣ ਦੀ ਗੱਲ ਕਰਾਂਗੇ ਅੱਜ ਤੋਂ ਹੀ, ਹੁਣੇ ਹੀ, ਥੋੜ੍ਹੀ ਦੇਰ ਬਾਅਦ ਹੀ। ਔਰ ਇਸ ਤੋਂ ਬਾਅਦ ਸਟੇਟ ਗਵਰਨਮੈਂਟ ਨੂੰ ਮੈਂ ਕਹਿੰਦਾ ਤਾਂ ਨਹੀਂ, ਕਿਉਂਕਿ ਇਹ ਕਿਹੜਾ ਅੱਖਾਂ ਤੋਂ ਅੰਨ੍ਹੇ ਆ ਜਾਂ ਕੰਨਾਂ ਤੋਂ ਬੋਲੇ ਆ। ਜਿਹੜੀ ਗੱਲ ਹੁੰਦੀ ਹੈ, 10 ਮਿੰਟਾਂ 'ਚ ਸਰਕਾਰ ਕੋਲ ਸਪੈਸ਼ਲ ਰਿਪੋਰਟ ਰਾਹੀਂ ਪਹੁੰਚ ਜਾਂਦੀ ਹੈ। ਤੇ ਇਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ, ਇਹ ਸਮਾਜ ਨੂੰ ਨਾ ਸੁਰੱਖਿਆ ਦੇ ਸਕਦੀ ਹੈ, ਨਾ ਇਨਸਾਫ ਦੇ ਸਕਦੀ ਹੈ। ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਮੀਡੀਏਟਲੀ ਕੰਪਨਸੇਸ਼ਨ ਦੇਣ, ਉਹ ਜਿਹੜੇ ਪੁਲਿਸ ਵਾਲਿਆਂ ਨੇ ਜਿਨ੍ਹਾਂ ਨੇ ਗਲਤ ਕੰਮ ਕੀਤਾ ਹੈ, ਉਹਨਾਂ ਨੂੰ ਡਿਸਮਿਸ ਕਰਨ ਆਰਟੀਕਲ 311 'ਚ, ਤੇ ਜਿਹੜੇ ਬਾਕੀ ਸੀਨੀਅਰ ਅਫਸਰ ਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ।
ਲਾਲਪੁਰਾ ਸਾਹਿਬ, ਇੱਕ ਨਾ ਹੁਣ ਸਵਾਲ ਇਹ ਉੱਠਦਾ, ਤੁਸੀਂ ਕੇਂਦਰ 'ਚ ਮੌਜੂਦ ਹੋ, ਜਿੰਨੇ ਸਬੂਤ ਇਹ ਹਾਸਲ ਹੋ ਗਏ ਨੇ, ਇਦਾਂ ਦੇ ਕ੍ਰਾਈਮ ਵੱਧਦੇ ਜਾ ਰਹੇ, ਇਹਦੇ ਤੇ ਕੋਈ ਸਖਤ ਕਾਨੂੰਨ ਬਣਨ ਦੀ ਜ਼ਰੂਰਤ ਸਮਝਦੇ ਹੋ ਤੁਸੀਂ?
ਦੇਖੋ, ਕਾਨੂੰਨ ਤਾਂ ਪਹਿਲਾਂ ਹੀ ਬੜੇ ਸਖਤ ਹੈ। ਗੱਲ ਇਹ ਹੈ ਕਿ ਇਨਵੈਸਟੀਗੇਸ਼ਨ ਕਿਵੇਂ ਹੋਵੇ। ਪੁਲਿਸ ਦਾ ਕੰਮ ਹੈ ਜਿਹੜਾ ਇਹ ਚਲਾਨ, ਜੇ ਐਵੀਡੈਂਸ ਇਕੱਠੀ ਹੋ ਗਈ, ਪੋਸਟਮਾਰਟਮ ਹੋ ਗਿਆ, ਤੇ ਮੈਂ ਤਾਂ ਪੁਲਿਸ ਸਰਵਿਸ ਵੀ ਕੀਤੀ ਹੈ, ਤੇ 7 ਦਿਨਾਂ 'ਚ ਤਾਂ ਚਲਾਨ ਬਣਾ ਕੇ ਅਦਾਲਤ ਦੇ ਦੇਣਾ ਚਾਹੀਦਾ। ਹੁਣ ਜਿਹੜੀ ਹੈ ਰਿਮਾਂਡ ਲੈ ਕੇ ਜਿਹੜੀ ਹੈ, ਅੱਛੀ ਗੱਲ ਹੈ, ਹੋਣਾ ਚਾਹੀਦਾ ਜੇ ਕੁਝ ਰਿਕਵਰੀ ਕਰਨੀ ਹੋਵੇ। ਡੈੱਡ ਬਾਡੀ ਤਾਂ ਰਿਕਵਰ ਹੋ ਗਈ, ਐਵੀਡੈਂਸ ਤੁਹਾਡੇ ਕੋਲ ਹੈਗੀ ਹੈ। ਖੈਰ, ਮੈਂ ਜਿਹੜੀ ਗੱਲ ਹੈ ਐਜ਼ ਏ ਪੁਲਿਸ ਅਫਸਰ ਕਰ ਰਿਹਾ ਸੀ, ਕਿਉਂਕਿ ਮੈਂ ਵੀ ਬੜੇ ਸਾਲ ਪੁਲਿਸ ਨੌਕਰੀ ਕੀਤੀ ਹੈ। ਪਰ ਇਸ ਤਰ੍ਹਾਂ ਦੀ ਕਮਜ਼ੋਰੀ ਵਾਲੀ ਗੱਲ ਜਿਹੜੀ ਹੈ ਨਾ, ਜਿਹਦੇ 'ਚ ਪਰਿਵਾਰ ਦਾ ਹੌਸਲਾ ਟੁੱਟ ਜਾਏ, ਪਰਿਵਾਰ ਨੂੰ ਆਸ ਹੀ ਨਾ ਰਵੇ ਕਿ ਸਾਡੀ ਬੇਟੀ ਦਾ ਕਤਲ ਹੋ ਗਿਆ ਔਰ ਉਹ ਇਸ ਹਾਲਾਤਾਂ ਦੇ ਵਿੱਚ ਤੇ ਸਾਨੂੰ ਇਨਸਾਫ ਮਿਲ ਸਕੇਗਾ ਜਾਂ ਨਹੀਂ ਮਿਲ ਸਕੇਗਾ। ਜਦੋਂ ਇੱਥੇ ਗੱਲ ਆ ਜਾਂਦੀ ਹੈ, when there is no hope, ਤੇ ਜਿਹੜੀ ਐਡਮਿਨਿਸਟ੍ਰੇਸ਼ਨ, ਜਿਹੜੀਆਂ ਜਿੰਨੀਆਂ ਵੀ ਇਹ ਸੰਸਥਾਵਾਂ ਨੇ, ਉਹ ਸਾਰੀਆਂ ਦਾ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਹੈ। ਤਾਂ ਵਿਸ਼ਵਾਸ Punjab 'ਚ ਦੁਬਾਰਾ ਕਾਇਮ ਕਰਨ ਲਈ ਅੱਜ ਲੋਕੀ ਸਾਨੂੰ ਵੀ ਮਿਲਦੇ ਆ ਤੇ ਗੱਲ ਕਰਦੇ ਹੁੰਦੇ ਆ ਜੀ, Punjab 'ਚ ਯੋਗੀ ਜੀ ਭੇਜ ਦਿਓ। ਚਾਰ ਕੰਸਟੀਚੁਐਂਸੀਆਂ ਮੇਰੇ ਕੋਲ ਯੂਪੀ ਦੀਆਂ ਨੇ, ਜਿੱਥੇ ਮੈਂ ਜਾਂਦਾ ਰਹਿੰਦਾ, ਸੁਪਰਵਿਜ਼ਨ ਆ ਲੋਕ ਸਭਾ ਦੀਆਂ, ਤੇ ਮੈਂ ਦੇਖਿਆ ਉੱਥੇ ਬਿਲਕੁਲ ਅਮਨ ਸ਼ਾਂਤੀ ਹੈ। ਤੁਸੀਂ 2 ਕਿਲੋ ਸੋਨਾ ਪਾ ਕੇ ਵੀ ਸੜਕ ਤੇ ਨਿਕਲ ਜਾਓ, ਕੋਈ ਤੁਹਾਡੇ ਵੱਲ ਨੂੰ ਵੇਖ ਨਹੀਂ ਸਕਦਾ। ਲੋਕੀ ਇਹ ਚਾਹੁੰਦੇ ਆ ਜੀ ਯੋਗੀ ਸਾਡੇ ਕੋਲ ਭੇਜ ਦਿਓ। ਮੈਂ ਸਮਝਦਾ ਇਹ ਗੁਰੂਆਂ ਦੀ ਨਗਰੀ ਹੈ। ਇੱਥੇ ਗੁਰਬਾਣੀ ਦਾ ਸਿਧਾਂਤ ਹੈ, ਸੰਤਾ ਮਾਨਿਓ ਦੂਤਾਂ ਡਾਨਿਓ ਇੱਕ ਟਵਾਰੀ ਮੇਰੀ। 1% ਕ੍ਰਿਮੀਨਲ ਹੈ, ਉਹਦੀ ਜਰਾ ਖਿਚਾਈ ਕਰ ਦਿਓ ਨਾ, ਤੇ ਭਲੇ ਮਾਨਸ ਨੂੰ ਆਸ ਹੋਵੇ। ਅੱਜ ਭਲਾ ਮਾਨਸ ਜਿਹੜਾ ਹੈ ਉਹ ਲੁੱਕ ਕੇ ਬੈਠਾ ਹੈ ਕਿ ਸਾਨੂੰ ਸਰਕਾਰੀ ਤੰਤਰ ਨੇ ਵੀ ਹਰਾਸ ਕਰਨਾ ਹੈ ਤੇ ਕ੍ਰਿਮੀਨਲ ਨੇ ਤਾਂ ਕਰਨਾ ਹੀ ਕਰਨਾ ਹੈ। ਸੋ ਇਹ ਇਸ ਕਰਕੇ Punjab ਦੇ ਵਿੱਚ ਅਮਨ ਸ਼ਾਂਤੀ ਲਈ ਇੱਕ ਸਟਰੋਂਗ ਉਸ ਸਰਕਾਰ ਦੀ ਲੋੜ ਹੈ ਜਿਹੜੀ ਆਮ ਜਨਤਾ ਨੂੰ ਪਿਆਰ ਕਰੇ ਤੇ ਦੋਸ਼ੀਆਂ ਲਈ, ਅਪਰਾਧੀਆਂ ਲਈ ਡੰਡਾ ਲੈ ਕੇ ਹਾਜ਼ਰ ਹੋ।
ਠੀਕ ਹੈ, thank you.